ਗਾਇਸ, ਹੁਣ ਆਪਾਂ ਦਾ ਪਏ ਜੀ ਕੋਠੇ ਦੀ ਸਫਾਈ ਕਰਨ। ਮੰਮੀ, ਇਹ ਪੌਦੇ ਲਏ ਤੁਸੀਂ?
ਆ ਪਾਣੀ ਪਾ ਕੇ ਢੇਣਾ ਨਾਲ।
ਅੱਛਾ, ਆ ਗਾਇਸ ਸਾਡੇ ਪੌਦੇ ਆ। ਮੰਮੀ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਪੌਦੇ ਲਾਉਣ ਦਾ, ਹਨਾ ਮੰਮੀ?
ਹਾਂ, ਜ਼ਿਆਦਾ ਮੈਨੂੰ ਸ਼ੌਂਕ ਹੋਇਆ।
ਵੇਖੋ ਗਾਇਸ, ਅੱਜ ਆਪਾਂ ਕੋਠੇ ਦੀ ਸਫਾਈ ਹੋਣ ਲੱਗ ਪਈ ਸਾਡੇ ਦੀ। ਆਪਾਂ ਸੈਕਿੰਡ ਮੰਜ਼ਲ ਤੇ ਚੜੇ ਤੇ ਕਰਤੀ ਸਾਫ ਇੱਥੋਂ ਤੱਕ।
ਸਾਫ ਹੋ ਗਿਆ। ਹਾਂ, ਇੱਧਰ ਹੋ ਗਿਆ। ਮੈਂ ਇੱਧਰ ਲਾ ਦਈਏ ਨਾਲ ਜੀ।
ਮੈਂ ਟੱਪ ਭਰਨੇ ਲੱਗੇ, ਲੈ ਕੇ ਆਉਣੀ ਮੈਂ। ਵਾਓ, ਕਿੰਨੇ ਸੋਹਣੇ ਫੁੱਲ ਲੱਗੇ ਸਾਡੇ। ਇਦਾਂ ਨਹੀਂ ਕਿਹਦੇ ਫੁੱਲ ਹੁੰਦੇ ਵਾ?
ਗੁਲਾਬ।
ਗੁਲਾਬ ਦੇ ਥੋੜਾ ਨਾ ਹੁੰਦੇ ਵਾ। ਗਾਇਸ, ਵੇਖ ਲਓ, ਸਾਡੇ ਫਲਾਵਰ ਵੀ ਲੱਗੇ।
ਨਾ ਨਾ, ਬਾਹਰ ਸਾਡੇ ਨਾਲ ਨਮਕ ਫੁੱਲ ਲੱਗਦੀ ਹੈ।
ਮੰਮੀ, ਇਹ ਕਾਹਦੇ ਫੁੱਲ?
ਇਹ।
ਗੁੱਟੇ ਦੇ। ਗਾਇਸ, ਗੁੱਟੇ ਦੇ ਫੁੱਲ ਲਾਏ ਮੰਮੀ ਉਹਨਾਂ ਨੇ। मॉम जी, आपको कितना क्या कर रहे हो? ਕੋਠਾ ਧੋ ਰਹੇ ਹੋ?
ਹਾਂ, ਛੱਤ ਤੋਂ।
ਛੱਤ ਧੋਣ ਦੇ ਪਾਪਾ ਹੈਲਪ ਕਰਵਾਉਂਦੇ, ਮੈਂ ਥੱਲੇ ਪੋਚੇ ਲਾ ਕੇ ਆਈ ਗਾਇਸ ਹੁਣੇ ਹਜੇ। ਤੇ ਇਸ ਕਰਕੇ ਵੇਖ ਸਕਦੇ ਆ, ਕੋਠਾ ਆਪਾਂ ਧੋਣਾ ਹੁਣ ਸਾਰਾ।
ਟਾਇਲ ਟੂਲ ਲਵਾਈ ਨਾ, ਗੰਦ ਜ਼ਿਆਦਾ ਪਿਆ।
ਹਾਂ।
ਗੰਦਾ ਜ਼ਿਆਦਾ ਹੈ ਸਾਡਾ ਕੋਠਾ।
ਦੀਵਾਲੀ ਦੀ ਸਫਾਈ ਹੋਣ ਦੀ ਕੋਠੇ ਤੇ। ਉਹ ਕਰਤੀ ਆ ਲੱਕੜਾਂ ਜੀ ਸੈੱਟ ਨਾ। ਗਾਇਸ, ਕੱਪੜੇ ਪਾਏ ਸੁੱਕਣੇ ਨਾਲੇ ਧੋਤੇ ਸੀ। ਤੇ ਆਹ ਟਾਇਲ ਵੇਖੋ। ਗਾਇਸ, ਸਫਾਈ ਹੋਣ ਦੀ ਪਈ ਆ। ਮਿਰਚਾਂ ਲੱਗੀਆਂ ਲਾਲ ਸਾਡੀਆਂ। ਮੰਮੀ ਮੈਂ ਮਰ। ਗਾਇਸ, ਆ ਵੇਖੋ, ਇਹ ਕਿਹੜੀ ਵੱਲ ਮੰਮੀ?
ਕੱਦੂ ਦੀ।
ਕੱਦੂ ਦੀ।
ਉਹ ਟੱਪ ਚ ਲਾਈ ਤੇ ਹੋ ਗਈ ਆ।
ਅੱਛਾ, ਆ ਐਲੋਵੇਰਾ ਆ ਸਾਡੀ।
ਅਮਰੂਦ ਲਾਇਆ ਨਿੱਕਾ ਜਿਹਾ ਹਜੇ। ਅੱਜ ਕੱਲ ਆਇਆ ਸੀ ਛੋਟਾ ਜਿਹਾ ਪੁੱਟ ਕੇ।
ਅੱਛਾ।
ਗਮਲੇ ਚ ਵੀ ਉੱਗ ਗਈ ਸਾਡੇ ਘਰ ਤੇ।
ਬਤਾਊਂ ਵੀ ਲੱਗਦੇ ਆ।
ਇਹ ਲਾਲ ਅਮਰੂਦ ਸਾਡਾ।
ਓਕੇ।
ਤੇ ਆਹ ਵੇਖੋ, ਸਾਡਾ ਇਹ ਬਹੁਤ ਟਾਈਮ ਦਾ ਲਾਇਆ, ਇਹਨੂੰ ਵਿਚਾਰੇ ਨੂੰ ਹੋਸ਼ ਨਹੀਂ ਆਉਂਦੀ। ਇਹ ਤਾਂ ਵਿਚਾਰਾ ਐਵੇਂ ਹੀ ਆ।
ਤੇ ਉਹ ਮੰਮੀ, ਬਤਾਊਂ ਵੀ ਲੱਗੇ ਆਪਣੇ, ਵੇਖੋ, ਆਹ ਵੇਖੋ।
ਹਾਂ, ਇਹ ਬੈਂਗਣ ਨੂੰ ਲੱਗੇ, ਖੱਟੇ ਬੈਂਗਣ।
ਫਲਾਵਰ ਵੀ ਲੱਗੇ ਕੋਠੇ ਤੇ। ਤੇ ਗਾਇਸ, ਸਫਾਈ ਹੁੰਦੀ ਪਈ ਸਾਰੇ ਬੰਨੇ।
ਖਾਲੀ ਗਮਲਾ ਚ ਲੈ ਕੇ ਲਾਉਣਾ ਹਜੇ, ਗਮਲੇ ਚ ਕੁਛ ਲਾਉਣਾ ਹੈ।
ਓਕੇ ਮੋਮ ਜੀ।
ਮੈਂ ਫੁੱਲ ਫਲ ਲੈ ਕੇ ਲਾਵਾਂ, ਭਾਈ ਆਉਂਦੇ ਹੁੰਦੇ ਫੁੱਲਾਂ।
ਆਹ ਕਿੰਨੇ ਸੋਹਣੇ ਗਮਲੇ ਲਾਏ ਆ, ਵੇਖੋ ਗਾਇਸ, ਮੰਮੀ ਨੇ। ਆ ਦੋ ਦੋ ਬੰਨੇ ਐਲੋਵੇਰਾ ਲਾਈ ਵਾ। ਤੇ ਆ ਇੱਧਰ ਸਾਫ਼ ਹੋਈ। ਤੇ ਮਿਲਦੇ ਗਾਇਸ ਬੈਕ ਟੂ ਵਲੌਗ ਤੁਹਾਨੂੰ ਹੁਣ ਬਾਅਦ ਵਿੱਚ ਸਾਰਾ ਕੁਝ ਸਾਫ਼। ਸਫਾਈਆਂ ਚੱਲਣ ਦੀਆਂ ਵਾ ਜੋਰਾਂ ਸ਼ੋਰਾਂ ਨਾਲ। ਮੰਮੀ, ਕੀ ਹੋਣ ਦਿਆ ਵਾ? ਸਫਾਈਆਂ ਕਿੰਨੀਆਂ ਕਰ ਲੀਆਂ?
ਆਈਆਂ ਹੋਣੀਆਂ।
ਥੱਕ ਗਈ ਮੰਮੀ, ਹਨਾ?
ਥੱਕ ਗਈ ਪਰ ਮੈਂ ਹਾਂ।
ਆਹ ਸਾਈਡ ਤੇ ਆਪਾਂ ਗਾਇਸ ਹੁਣੇ ਹੀ ਬਾਥਰੂਮ ਬਣਾਇਆ ਵਾ ਨਵਾਂ ਹੀ, ਮਤਲਬ ਬਣਿਆ ਪਹਿਲਾਂ ਤਾਂ ਟਾਇਲ ਟੂਲ ਲਵਾਈ ਹੋਣੀ ਮਤਲਬ। ਤੇ ਪਾਪਾ ਵੇਖੋ ਸਫਾਈਆਂ ਕਰਦੇ ਪਏ ਹਜੇ। ਕਿੰਨਾ ਹੈ ਮੰਮੀ? ਉਹ ਵੀ ਪੌਦੇ ਲਾਏ ਮੰਮੀ ਨੇ, ਬੂਟੇ ਬੂਟੇ ਕੀਤਾ ਕੋਠੇ ਤੇ, ਹਨਾ ਮੋਟੀ ਮੰਮੀ? ਆ ਵੀ ਆਈ ਪਤਾ ਨਹੀਂ ਕਾਹਦਾ ਸੁੱਟਿਆ, ਮੈਨੂੰ ਨਹੀਂ ਪਤਾ। ਤੇ ਆ ਮਿਰਚਾਂ ਵੇਖੋ ਲੱਗਦੀਆਂ ਰਹੀਆਂ ਸੀ ਅੱਗੇ ਵੀ, ਹਰੀਆਂ ਲਾਲ। ਤੇ ਬਤਾਊਆਂ ਦਾ ਬੂਟਾ ਲਾ। ਏਸੀ ਕਵਰ ਕਰ ਦੇਣਾ ਮੰਮੀ ਆਪਾਂ।
ਉਹ ਕੱਟਣਾ ਕੱਟ ਕੇ।
ਰਹਿ ਗਿਆ ਥੋੜਾ ਜਿਹਾ ਕਿ ਪਿਆ?
ਰਹਿੰਦਾ।
ਗਾਇਸ, ਅਜੇ ਰਹਿੰਦਾ ਥੋੜਾ ਜਿਹਾ, ਥੋੜਾ ਵੇ ਥੋੜੇ ਰਹਿ ਗਏ, ਇੰਨਾ ਨਹੀਂ ਪਿਆ। ਗਾਇਸ, ਸਫਾਈ ਹੁੰਦੀ ਹੋਈ ਪਈ ਆ। ਗਾਇਸ, ਹੁੰਦਾ ਪਿਆ ਹੈ ਜੀ ਕੰਮ। ਮੰਮੀ ਉਧਰੋਂ ਪਾਣੀ ਘੱਲਣ ਦੀ, ਉਧਰ ਆਪਾਂ ਇੱਧਰ ਮੋਟਰ ਛੱਡੀ ਆ। ਆਹ ਸਾਈਕਲ ਆ ਮੇਰੇ ਬ੍ਰਦਰ ਦਾ, ਪਹਿਲਾਂ ਦਾ ਦੇ ਛੋਟਾ ਹੁੰਦਾ ਸੀ। ਗਾਇਸ, ਮਿਲਦੇ ਬੈਕ ਟੂ ਵਲੌਗ ਤੁਹਾਨੂੰ ਬਾਅਦ ਚ ਜਦੋਂ ਕੰਮ ਹੁੰਦਾ। ਸਫਾਈ ਹੋ ਚੱਲੀ ਵਾ। ਮੰਮੀ, ਹੋ ਗਈ? ਗਾਇਸ, ਐਂਡਿੰਗ ਪਾਰਟ ਰਹਿ ਗਿਆ, ਮੋਟੀ ਮੰਮੀ ਕਹਿੰਦੀ ਮੇਰੀ। ਤੇ ਬੈਕ ਟੂ ਵਲੌਗ, ਮਿਲਦੇ ਜੀ ਤੁਹਾਨੂੰ ਬਾਅਦ ਵਿੱਚ। ਕੋਠੇ ਦੀ ਸਫਾਈ ਕਰ ਰਹੇ ਵਾਂ ਹੁਣ। ਮੰਮੀ ਹੁਣੀ ਡੈ ਪਏ ਥੱਲੇ ਦੀ, ਇੱਥੋਂ ਦੀ ਸਫਾਈ ਕਰਨ। ਅੱਛਾ, ਇੱਥੋਂ ਦੀ ਰਹਿ ਗਈ। ਇਹ ਆਪਾਂ ਹੁਣ ਦੂਜੀ ਮੰਜ਼ਿਲ ਦੀ ਕਰਦੇ ਸਫਾਈ। ਆਹ ਸੋਹਣੀ ਲੱਗ ਮੰਮੀ, ਆਹ ਟਾਇਲ ਹੁਣ ਲਵਾਈ ਨਾ ਆਪਾਂ। ਆਹ ਗਾਇਸ, ਹੁਣ ਜਿਹੜੀ ਮਤਲਬ ਆਪਾਂ ਟਾਇਲ ਲਵਾਈ। ਇੱਧਰ ਪਾਪਾ ਕਰਾਉਂਦੇ ਹੈਲਪ। आज पापा की मेहनत चल रही है काम, है ਨਾ ਪਾਪਾ ਜੀ? ਤੇ ਆ ਤੁਲਸੀ ਵਾ। ਸਾਰੀ ਕਰਨੀ ਆ ਪੌੜੀਆਂ ਪੂੜੀਆਂ ਵੀ। अच्छा, मैं तो नहा लिया ही, इसलिए तो मैं नहा लूँ। पापा जी, क्या कर रहे हो? हैं? सफाई। क्या हुआ मॉम जी? ਓਕੇ। ਤੇ ਗਾਇਸ, ਬੈਕ ਟੂ ਵਲੌਗ, ਮਿਲਦੇ ਹਾਂ ਜੀ ਤੁਹਾਨੂੰ ਹੁਣ ਸਾਰੀ ਸਫਾਈ ਐਂਡ ਉਂਡ ਕਰਕੇ। ਹੁਣ ਇਹ ਗ੍ਰਿਲਾਂ ਇੱਥੋਂ ਦੀ ਤੇ ਕਰਨੀਆਂ।